ਗੱਲ ਸੁਣ ਲੈ, ਖਾਦਾ ਤਾਂ ਮੈਂ ਨਹੀਂ ਖਾਦਾ, ਘਰ ਦੇ ਵਿੱਚ ਤੂੰ ਵੀ ਐ ਸ਼ਾਮਲ ਹੈ ਨਾ, ਹੈਗੀ ਆ ਨਾ।
ਮੈਂ ਮੰਨਿਆ, ਪਰ ਇਹ ਕੀ ਮਤਲਬ ਹੈ ਡਰਾਉਣ ਧਮਕਾਉਣ ਦਾ? ਨਾਲ ਤਾਂ ਮੈਂ ਸਾਰਾ ਦਿਨ ਕੰਮ ਕਰਦੀ ਆ ਤੇ ਨਾਲੇ ਤੁਸੀਂ ਉੱਤੋਂ ਦੀ ਮੈਨੂੰ ਡਰਾਉਂਦੇ ਹੋ ਕਿਉਂ? ਮੈਂ ਕਿਹੜਾ ਕੋਈ ਆਜ਼ਾਦੀ
ਡਰਾਉਂਦੀ ਪਤਾ ਕਿਉਂ ਮੰਮੀ?
ਹਾਏ
ਹੈ ਨਹੀਂ ਚੀਜ਼।
ਤੁਸੀਂ ਕਹਿੰਦੇ ਮੰਮੀ ਨੂੰ ਆ ਜਾਂਦੀ ਆ।
ਕਿਉਂ ਸਾਡੀ ਗੱਲ ਦਾ ਮੈਨੂੰ ਭੇਤ ਲਿਆ ਹੋ ਕੀ ਗਿਆ ਤੂੰ? ਮੰਮੀ ਮੇਰੀ ਇਹਨੇ ਗੁੱਤਨੀ ਫੜੀ ਆ ਕੇ।
ਇਹਦੀਆਂ ਬਾਹਾਂ ਮਰੋੜੀ ਖੜੀ ਆ ਜਵਾਕੜੀ ਦੀ।
ਕਿਉਂ ਫੜ ਗਏ ਨੇ? ਖਾਣਾ ਮੰਨ ਲਿਆ ਕਰ।
ਇਹਨੂੰ ਕਹੇ ਇਹਦੀਆਂ ਬਾਹਾਂ ਮਰੋੜੀ
ਜਮਾ ਨਹੀਂ ਫੜੀਆਂ ਤੂੰ ਮੰਗ ਆਪਣੀ ਨੂੰ ਨਹੀਂ ਕਦੀ ਸ਼ੇਰ
ਮੇਰੀ ਗੱਲ ਸੁਣ, ਗਲਤੀ ਦੀਦੀ ਦੀ ਆ, ਮੈਂ ਇੱਥੇ ਕੰਮ ਕਰੀ ਜਾਂਦੀ ਆ, ਇਹ ਨੀ ਆ ਕੇ ਮੇਰੀ ਬਾਂਹ ਮਰੋੜੀ ਆ, ਮੈਂ ਕੁਝ ਨਹੀਂ ਬੋਲੀ, ਇਹਨਾਂ ਨੂੰ ਪੁੱਛਿਆ ਵੀ ਕਿਉਂ ਮਰੋੜੀ ਆ ਬਈ?
ਨਹੀਂ।
ਸਾਰਾ ਦਿਨ ਮੈਨੂੰ ਡਰਾਉਂਦੀ ਧਮਕਾਉਂਦੀ ਰਹਿੰਦੀ ਆ, ਮੈਂ ਕੀ ਮਾੜਾ
ਮੈਂ ਛਿੱਤਰ ਨਹੀਂ ਮਾਰਦਾ, ਕਸਰ ਨਹੀਂ ਛੱਡਦੀ, ਇਹਦੇ ਸਮਾਨ ਖਾਨੀ ਮਗਰੋਂ ਕੁੱਟੀ ਦਿੱਤਾ ਹੋਊ।
ਆਹੋ, ਕੁੱਟਦੀ ਜਵਾਕੜੀ ਤੇ।
ਦੋਹੇ ਸੱਸ ਨਾਲ ਇੱਕ ਪਾਸੇ ਹੋ ਜਾਂਦੀਆਂ, ਸਾਨੂੰ ਦੋਹਾਂ ਨੂੰ ਕਰ ਛੱਡਿਆ ਕਰਦੀਆਂ ਇਸ ਮੁੰਡੇ ਨੂੰ ਫੋਨ ਸਾਡਾ ਜਗ੍ਹਾ ਮੇਰਾ ਹੁੰਦਾ।
ਵੇ ਭਾਈ ਦੋਸਤ
ਤੇਰੇ ਮੂੰਹ ਨਾਲ ਨਾ ਬੀੜੀ ਲਾਹੀ ਕਹੇ ਤੇਰੇ ਨਾਲ ਵੀ ਗੱਲ ਹੁੰਦਾ, ਗੋਡਾ ਥੱਲੇ ਤੇਰਾ ਮੈਂ ਫੜ।
ਨਹੀਂ ਨਹੀਂ ਗੋਡੇ ਥੱਲੇ।
ਬਾਲੀ ਚਾਂਬਲੀ ਬੈਠੀ ਆ।
ਉਹ ਮੰਮੀ ਕੀ ਲੋੜ ਆ ਤੈਨੂੰ? ਮੈਂ ਕਿਹਾ ਸੀ ਛੱਡ ਦੇ ਇਹ ਲੜਾਈ ਝਗੜਾ ਤੂੰ।
ਜਦੋਂ ਮੈਂ ਤਾਂ ਇੱਧਰ ਆਈ ਸੀ, ਮੈਂ ਵੀਰਪਾਲ ਨੂੰ ਵੇਖ ਕੇ ਚੱਲ ਮੈਂ ਸੰਨੀ ਪਵਾ ਦਿਆਂ ਨਾਲ, ਮੈਨੂੰ ਕੀ ਪਤਾ ਉਹ ਤੈਨੂੰ ਇੱਥੇ ਬਾਹਾਂ ਮਰੋੜੀ ਜਾਂਦੀ ਆ।
ਹਾਂ ਲੈ ਮੈਨੂੰ ਡਰਾਉਣ ਲੱਗ ਗਈ ਸਗੋਂ ਦੀ, ਕਹਿੰਦੀ ਹਾਂ ਹਾਂ ਜੇ ਤੂੰ ਖਾਂਦੀ ਨੀ ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਕਹੇਂਗੀ ਮੈਂ ਤਾਂ ਕੁਛ ਖਾਂਦੀ ਨੀ, ਅਗਰ ਤੂੰ ਕਹੇ ਵੀ ਬਰਾਬਰ ਮੈਂ ਖਾਂਦੀ ਆ, ਮੈਂ ਕਿਹਾ ਮੈਂ ਕਾਹਤੋਂ ਕਹਾਂ?
ਕਿਉਂ ਕਹਾਂ ਜੇ ਤੂੰ ਖਾਂਦੀ ਨੀ?
ਤੈਨੂੰ ਮੈਨੂੰ ਆ ਲੈ ਮੈਂ ਬਾਂਹ ਮਰੋੜ ਕੇ ਧਰਤੀ ਵਾਲਾ ਮਿੰਟ ਚ ਹੀ।
ਹਾਂ, ਉਹ ਤੇ ਜੇ ਮੈਂ ਨਾ ਆਉਂਦੀ ਤੈਨੂੰ ਉੱਥੇ ਸਿੱਟ ਲੈਂਦੀ, ਉਹਦਾ ਮੌਕੇ ਤੇ ਮੈਂ ਆ ਗਈ।
ਛੱਡੋ ਪਰੇ ਮੰਮੀ ਉਹਦਾ ਖਹਿੜਾ, ਤੁਸੀਂ ਬਾਹਲਾ ਨੀ ਮੂੰਹ ਨਾ ਲਾਓ।
ਨਹੀਂ ਜਦ ਵੀ ਵੜਦੀ ਆ ਮੈਂ ਸਿਕੰਦਰ ਨਾਲ ਕਰਦੀ ਆ ਰਾਇ ਆਉਣ ਦੇ ਸਿਕੰਦਰ ਨੂੰ, ਉਹਨਾਂ ਨੂੰ ਵੀ ਭਾਈ ਰਾਜੂ ਨੂੰ ਕਰ ਫੋਨ ਵੀ ਭਾਈ ਅਸੀਂ ਤਾਂ ਅੱਡ ਕਰਦੇ ਆ ਤੁਹਾਨੂੰ।
ਹਾਂ ਉਹ ਮਾਂ ਕਾਹਦੇ ਵਾਸਤੇ ਆਪਾਂ ਅੱਡ ਹੋਣਾ ਹੈ?
ਨਹੀਂ ਕੀ ਕਰਾਂ, ਕਹਿੰਦਾ ਸਾਰਾ ਦਿਨ ਨੌਕਰ ਨਹੀਂ ਲੱਗੀ ਰਹਿੰਦੀ ਆ, ਕੋਈ ਗੋਲੀ ਲਈ ਉੱਥੇ।
ਕੋਈ ਗੱਲ ਨੀ, ਕੋਈ ਗੱਲ ਨੀ। ਉਹ ਇਕੱਠ ਵਰਗੀ ਰੀਸ ਨਹੀਂ ਹੁੰਦੀ, ਫੇਰ ਵੀ ਲੋਕ ਤਾਂ ਚੱਲ ਲੋਕ ਤਾਂ ਫਿਰ ਪਹਿਲੇ ਵੀ ਰਾਜੀ, ਲੋਕ ਤਾਂ ਐਂ ਕਹਿ ਦਿੰਦੇ ਆ ਵੀ ਇਹਨਾਂ ਦਾ ਕਿੰਨਾ ਇਕੱਠ ਆ, ਕਦੇ ਲੜਦੀਆਂ ਨੀ ਦੇਖੀਆਂ। ਹੁਣ ਆਪਾਂ ਲੋਕਾਂ ਨੂੰ ਜ਼ਰੂਰੀ ਦੇਣਾ ਦਾ।
ਆਪਣਾ ਆਪਣਾ ਨੂੰਹ ਸੱਸ ਦਾ ਇਕੱਠ ਰੱਖਿਆ ਨਹੀਂ ਰਹਿੰਦਾ, ਉਹ ਨਹੀਂ ਰੱਖ ਸਕਦੇ ਨੇ ਦਾਣੇ ਸ਼ੁਰਲੇ। ਚੰਗਾ ਜਦੋਂ ਬਾਟਾ ਫੜ ਕੇ ਮੰਗਣ ਚੜ ਗਈਆਂ ਉਦੋਂ ਪਤਾ ਲੱਗੂਗਾ।
ਉਹ ਚੱਲ ਕੋਈ ਨਾ, ਤੁਸੀਂ ਘਰ ਚ ਵੱਡੇ ਹੋ, ਤੁਸੀਂ ਨਾ ਨੀ ਬੋਲੋ।
ਇਹਨਾਂ ਨੂੰ ਐਂ ਤਾਂ ਸ਼ਰਮ ਨਹੀਂ ਆਉਂਦੀ ਵੀ ਕੋਈ ਗੌ ਦਾ ਮੰਨ ਜਾਣੀ ਆ ਤਾਂ।
ਉਹ ਚੱਲ ਕੋਈ ਨਾ, ਬਸ ਮੈਂ ਤਾਂ ਨਾ ਸੰਨੀ ਪਾ ਕੇ ਆਉਣਾ।
ਫੇਰ ਪਾ ਦਾਂਗੇ ਆ ਜਾ।
ਚੱਲ ਕੋਈ ਨਾ ਪਾ ਦਿੰਦੀ ਹਾਂ। ਹੋ ਹੋ ਹਾਂ ਮੈਂ ਤੁਸੀਂ ਨਾ ਕਲੇਸ਼ ਵਧਾ ਕੇ ਬਹਿ ਗਈ, ਮੈਂ ਸਮਝ ਨਹੀਂ ਆਉਂਦੀ, ਉਹਨੂੰ ਤਾਂ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਵੀ ਮੈਨੂੰ ਇਹ ਡਰਾਈ ਜਾਂਦੀ ਆ। ਕੋਈ ਗੱਲ ਨੀ ਮੰਮੀ ਆਪੇ ਗੱਲ ਕਰੂਗੀ।
ਇਹ ਕੀ ਕਹਿੰਦੀ ਆ, ਮੈਂ ਵੀ ਗੁੱਤਨੀ ਪੱਟੀ ਹੈਗੀ, ਅੱਜ ਪਤਾ ਲੱਗ ਜੇ ਉਹਨਾਂ ਨੂੰ। ਕੋਈ ਨੀ, ਜੇ ਉਹ ਹੈ ਨੀ ਬਾਹਰ ਗਿਆ ਹੋਏਗਾ, ਇਹਦਾ ਮਤਲਬ ਐ ਨੀ।
ਕੀ ਹੋ ਗਿਆ ਭਰਜਾਈ? ਟੱਪ ਟੱਪ ਕਰਦੀ ਸੀ।
ਕੀ ਹੋਣਾ ਸੀ? ਕੀ
ਉਹ ਮੈਂ ਕਿਹਾ ਬੋਲਦੀ ਜੇ ਜਾਂਦੀ ਏ।
ਬੋਲਣਾ ਕੀ ਸੀ? ਆ ਤੇਰੀ ਮਾਂ ਨੇ ਮੈਨੂੰ ਉਹ ਕੀਤੀ ਹੈ ਜਿਹੜੀ ਨਾ ਕਰਨੀ ਹੋਵੇ।
ਕਿਉਂ ਇਹੋ ਜਿਹਾ ਉਹਨੇ ਕੀ ਕਰਤਾ ਹੁਣ?
ਤੂੰ ਤਾਂ ਆਪਦੀ ਮਾਂ ਦੀ ਸਾਈਡ ਹੀ ਲਵੇਂਗਾ।
ਉਹ ਮੈਨੂੰ ਗੱਲ ਤਾਂ ਪਤਾ ਲੱਗੀ, ਸਾਈਡ ਤਾਂ ਆਪਾਂ ਨੂੰ।
ਆ ਜਾ, ਮੈਂ ਦੱਸਦੀ ਆ, ਜਾ।
ਮੇਰੀ ਗੱਲ ਸੁਣ ਵੀਰੇ, ਦੁਕਾਨ ਤੋਂ ਮੰਮੀ ਛੋਟੀ ਨਾ ਖਾਣ ਨੂੰ ਲਿਆਈ ਸੀ ਬਿਸਕੁਟ ਬਚ ਕੇ, ਕਈ ਵਾਰੀ ਲਿਆਈ ਹੈਗੀ, ਨਾਲ ਤੇਰੇ ਘਰ ਵਾਲੀ ਨੇ ਵੀ ਖਾਧੀ ਆ।
ਸੁਣਾ।
ਇਹ ਕਿਹੜਾ ਮੈਂ ਕੱਲੀ ਨੇ ਖਾਧੀ ਆ ਜਾਂ ਮੇਰੀ ਮਾਂ ਨੇ ਖਾਧੀ ਆ ਕੱਲੀ ਨੇ? ਤੇ ਸੌ ਕੁਛ ਬੋਲੀ ਆ ਮੰਮੀ।
ਕਾਹਦੇ ਪਿੱਛੇ?
ਆਹੀ ਸਮਾਨ ਪਿੱਛੇ ਅਗਰ ਤੁਸੀਂ ਲਿਆ ਲਿਆ ਖਾਈ ਜਾਂਦੇ।
ਖਾਣ ਪੀਣ ਪਿੱਛੇ ਤਾਂ ਉਹ ਨਹੀਂ ਬੋਲਦੀ ਹੈਗੀ, ਤਾਂ ਕੋਈ ਗੱਲ ਹੀ ਨਹੀਂ ਹੈਗੀ। ਤੂੰ ਗੱਲ ਸਹੀ ਦੱਸ ਵੀ ਕੀ ਗੱਲ ਹੈ।
ਆਹੀ ਸਹੀ ਗੱਲ ਆ, ਪੁੱਛ ਲੈ ਨਾ ਮੈਨੂੰ ਤੇਰੇ ਘਰ ਵਾਲੀ ਨੂੰ।
ਲੈ।
ਬੋਲ ਮਾਰ ਲੈ ਸ਼ੱਕ ਦੀ।
ਵੀਰਪਾਲ।
ਹਜੇ ਤੇ ਇਹ ਗੱਲ ਤੇ ਮੰਮੀ ਅੱਗੇ ਬੋਲਦੀ ਨਹੀਂ ਹੈਗੀ।
ਉਹ ਖਾਣ ਪੀਣ ਪਿੱਛੇ ਕੌਣ ਲੜਦਾ ਹੁੰਦਾ ਭਰਜਾਈ?
ਕੀ ਹੋ ਗਿਆ ਵੇ?
ਕੀ ਕਹੀ ਜਾਂਦੀ ਆ ਨਾ ਇਹ?
ਕੀ ਕਹਿਣਾ ਉਹਨਾਂ, ਮੈਂ ਉੱਧਰ ਗਈ ਸੀ ਚਾਚੇ ਕੇ ਘਰੇ ਤੇ ਦੁਕਾਨ ਨੇ ਮੈਨੂੰ ਬੋਲ ਮਾਰ ਕੇ ਆਖਿਆ ਕਿ ਬਾਰਾਂ ਸੌ ਦਾ ਸਮਾਨ ਲੈ ਗਈ ਤੁਹਾਡੀ ਛਿੰਦਰ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਦੁਕਾਨ ਤੋਂ ਲਿਆ ਲਿਆ ਖਾਈ ਜਾਂਦੀਆਂ ਇਹ।
ਬਾਹਰੇ ਹੋਇਆ ਸਮਾਨ?
ਹਾਂ, ਬਾਰਾਂ ਸੌ ਦਾ। ਤੂੰ ਵੀ ਐਡਾ ਹੋ ਗਿਆ, ਕਦੇ ਆਪਾਂ ਤਾਂ ਰੁਪਈਏ ਦੀ ਚੀਜ਼ ਉਧਾਰ ਨਹੀਂ ਲਿਆਂਦੀ।
ਨਾ ਇੰਨਾ ਸਮਾਨ ਭਰਜਾਈ ਇਹ।
ਕਿਉਂ ਮੈਂ ਕੱਲੀ ਨੇ ਖਾਧਾ ਜਾਂ ਮੈਂ ਗਈ ਹਾਂ ਦੁਕਾਨ ਤੇ? ਮੰਮੀ ਛੋਟੀ ਗਈ ਸੀਗੀ ਲੈਣ, ਤੇਰੇ ਘਰ ਵਾਲੀ ਨੂੰ ਵੀ ਪਤਾ ਹੈਗਾ, ਅਸੀਂ ਕਿਹੜਾ ਕੱਲੀ ਨੂੰ ਖਾਧਾ।
ਉਹਨੂੰ ਮੈਂ ਉਹਨੂੰ ਮੈਂ ਪੁੱਛਿਆ, ਉਹਨੇ ਮੰਮੀ ਮੈਨੂੰ ਤਾਂ ਹੀ ਨਹੀਂ ਪਤਾ ਕੀ ਲਿਆਉਂਦੀਆਂ ਕੀ ਖਾਂਦੀਆਂ ਨੂੰ।
ਬਹਿ ਜਾ ਬਹਿ ਜਾ, ਉਹ ਮਾਰੇ ਮੁੱਕਰੇ ਦੀ ਕੋਈ ਦਵਾਈ ਨਹੀਂ ਹੁੰਦੀ, ਖਾ ਕੇ ਅਗਲੇ ਵੀਹ ਮਾਰਦਾ ਫੰਨਾ ਤੇ ਪਿੱਛੇ ਦੂਜੇ ਦੇ ਸੋਚਾਂ ਨੇ ਗੱਲ।
ਉਹ ਭਰਜਾਈ ਕੋਈ ਕੋਈ ਦਸਾਂ ਪੰਜਾਹ ਦੀ ਚੀਜ਼ ਹੁੰਦੀ ਆ, ਬਾਰਾਂ ਬਾਰਾਂ ਸੌ ਦੀਆਂ ਚੀਜ਼ਾਂ ਥੋੜਾ ਆਉਂਦੀਆਂ ਦੁਕਾਨਾਂ ਤੋਂ।
ਉਹ ਕਿਹੜਾ ਸੀ ਇੱਕ ਦਿਨ ਖਾਧੀ ਐ? ਉਹ ਤਾਂ ਜਦੋਂ ਦਸ ਪੰਜ ਦਿਨਾਂ ਤੇ ਮੰਮੀ ਲਿਆਉਂਦੇ ਸੀ ਛੋਟੇ, ਉਹਦੇ ਪੁੱਛ ਲੈ ਫਿਰ ਮੈਂ ਮੰਮੀ ਨੂੰ।
ਤੇ ਫਿਰ
ਪੰਜ ਦਿਨਾਂ ਨਹੀਂ ਬਾਰਾਂ ਸੌ ਹੋ ਗਿਆ।
ਮੈਂ ਹਿਸਾਬ ਤਾਂ ਉਹ ਮਹੀਨੇ ਦਾ ਹੀ ਦੱਸਦਾ ਹੁੰਦਾ, ਮਹੀਨੇ ਦਾ ਮਹੀਨੇ ਦਾ ਹਿਸਾਬ ਕਰਦੇ ਇਹਦੇ ਨਾਲ।
ਫੇਰ ਫਿਰ ਅਸੀਂ ਕੰਮ ਵੀ ਕਰਦੇ ਤੇ ਫੇਰ
ਪਿਛਲੇ ਮਹੀਨੇ ਦਾ ਮੈਂ ਪੈਸੇ ਦੇ ਕੇ ਆਇਆ, ਹੁਣ ਇਹ ਬਾਰਾਂ ਸੌ ਬਣਾ ਤਾ ਤੁਸੀਂ ਮਹੀਨੇ ਦਾ।
ਅੱਜ ਤਾਂ ਮਹੀਨਾ ਹੋਣਾ ਵੀ ਨਹੀਂ, ਅੱਜ ਤਾਂ ਇੱਕ ਤਰੀਕ ਨੂੰ ਮਹੀਨਾ ਹੋਣਾ, ਹਿਸਾਬ ਕਰੇ।
ਹੋਰ ਤਾਂ ਕਿਉਂ ਨੀ, ਇਹ ਕੀ ਪਤਾ ਵੀ ਕੱਲਾ ਉਹ ਖਾਣ ਪੀਣ ਦਾ ਕਿ ਵੀ ਤੁਸੀਂ ਵੀ ਲਿਆਏ ਹੋ ਕੋਈ ਚੀਜ਼।
ਅੱਜ ਤਾਂ ਕਦੇ ਦੁਕਾਨ ਤੇ ਨੀ
ਅਸੀਂ ਤਾਂ ਕੋਈ ਦੁਕਾਨ ਤੋਂ ਕੋਈ ਸਮਾਨ ਹੀ ਲਿਆਂਦਾ, ਚਾਹ ਗੁੜ ਮੰਡੀਓਂ ਲੈ ਕੇ ਆਉਂਦੇ।
ਮੇਰੀ ਗੱਲ ਸੁਣ ਲੈ ਸਿਕੰਦਰਾ, ਤੁਸੀਂ ਤਾਂ ਹੁਣ ਮਾਂ ਪੁੱਤ ਇੱਕ ਬੋਲੀ ਬੋਲੋਗੇ। ਜੇ ਤੇਰਾ ਬਾਈ ਰਾਜ ਹੁੰਦਾ ਨਾ, ਉਹਨੂੰ ਵੀ ਪਤਾ ਲੱਗਦਾ। ਅੱਜ ਜਿਵੇਂ ਮੇਰੀ ਗੁੱਤਨੀ ਪੱਟੀ ਆ, ਮੈਂ ਗੁੱਤਨੀ ਨਹੀਂ ਬਤਾ ਸਕਦੀ।
ਉਹਨੂੰ ਵੀ ਪਤਾ ਲੱਗਦਾ ਸਮਾਂ ਦੀ ਵੀ ਸਾਹਮਣੇ ਹੁੰਦਾ ਵੀ ਬਾਰਾਂ ਬਾਰਾਂ ਸੌ ਦੀਆਂ ਚੀਜ਼ਾਂ ਹੋਵੇ।
ਮੈਂ ਤਾਂ ਨਹੀਂ ਆਵੇ ਆਪਦੀ ਮਾਂ ਤੇ ਆਪਦੇ ਟੱਬਰ ਨੂੰ ਦੇਖੇ ਕੀ ਕੁਛ ਕਰੀ ਜਾਂਦੀਆਂ ਇਹ ਸਾਡੇ ਨਾਲ।
ਕਿਉਂ ਅਸੀਂ ਕੀ ਕਰਦੇ ਹਾਂ?
ਕੰਮ ਛੱਡ ਗਏ ਨਾ ਅਸੀਂ।
ਹੋਰ ਸਾਨੂੰ ਨੂੰ ਅਸੀਂ ਕੀ ਕੁਛ ਕਰਦੇ ਨੀ? ਸਾਡਾ ਹੱਦ ਨਹੀਂ, ਸਾਡਾ ਹੱਦ ਨਹੀਂ।
ਕੀ ਕਰਨੀ ਐ? ਮੰਜੇ ਤੇ ਬੈਠੀਆਂ ਰਹਿੰਦੀਆਂ ਨੋ
ਉਹ ਅੱਧਾ ਫਿਰ ਹੁਣ ਦੁਕਾਨਾਂ ਤੇ ਥੋੜੀ ਲਟਾਉਣਾ ਵਾ, ਜਵਾਕ ਥੋੜੀ ਆ।
ਤੇਰਾ ਤਾਂ ਖਾਧਾ ਜਾਊਗਾ ਭਾਈ, ਖਾਣ ਤੇ ਤਾਂ ਜੀ ਵੀ ਨੀ ਬੰਦ ਕਰੀ ਜਾਂਦੀ ਹੈਗੀ।
ਮੈਂ ਤਾਂ ਬੰਦ ਕਰ ਦਿੰਦਾ ਉਹ ਤਾਂ।
ਉਹਨੂੰ ਕਹਦੇ ਵੀ ਇਹਨਾਂ ਨੂੰ ਚੀਜ਼ ਨਹੀਂ ਦੇਣੀ ਤੇ ਤੂੰ ਰਾਜ ਨਾਲ ਗੱਲ ਕਰ ਲੈ ਭਾਈ, ਛੁੱਟੀ ਲੈ ਕੇ ਆ ਜਾ, ਤੈਨੂੰ ਮਹੀਨੇ ਦੀ ਮਿਲਦੀ ਆ, ਬਾਹਰੋਂ ਦੋ ਦੀ ਮਿਲਦੀ ਆ, ਤੇ ਆਪਾਂ ਇਹਨਾਂ ਨਾਲ ਕਿਨਾਰਾ ਕਰ ਲੈ, ਜਿਹੜੀ ਦੋ ਖੁੱਡ ਬਣਨੀ ਆ, ਉਹ ਵੀ ਨਹੀਂ ਬਣਨ ਦੇਣੀ ਇਹਨਾਂ ਨੇ।
ਹੂੰ ਹੋਰ ਤੁਸੀਂ ਤਾਂ ਢਿੱਡ ਨੂੰ ਗੰਢਾਂ ਲੈ ਰੱਖੀਆਂ ਵੀ ਅਸੀਂ ਖੁੱਲਾ ਖਾਂਦੀਆਂ।
ਇਹ ਤਾਂ
ਉਹ ਖਾਣ ਪੀਣ ਨੂੰ ਘਰੇ ਦੁੱਧ ਬਾਅਦ ਹੈਗਾ, ਪਸ਼ੂ ਹੈਗਾ, ਹੋਰ ਹੁਣ ਦੁਕਾਨਾਂ ਤੇ ਤਾਂ ਜਵਾਕ ਖਾਂਦੇ ਹੁੰਦੇ ਆ।
ਤੇ ਜਵਾਕਾਂ ਵਾਲੀ ਕੀ ਚੀਜ਼ ਹੁੰਦੀ ਹੈ ਜਿਹੜੇ ਪਿੱਛੇ ਤੁਸੀਂ ਕਿੱਟ ਪੀੜਾ ਕਰਦੇ ਹੈਗਾ।
ਹੁਣ ਕੀ ਤੁਸੀਂ ਵੇਚਣੀਆਂ ਚੱਲ ਮੰਨਿਆ ਕਿ ਸੌ ਦੋ ਸੌ ਦੀ ਖਾ ਲਈ, ਬਾਰਾਂ ਬਾਰਾਂ ਸੌ ਦੀਆਂ ਚੀਜ਼ਾਂ ਹੁੰਦੀਆਂ।
ਹਾਂ, ਨੂੰਹ ਸੱਸ ਪੈਰ ਤੇ ਪਾਣੀ ਨਹੀਂ ਪਾਣ ਦਿੰਦੀਆਂ ਵੇ।
ਹੂੰ
ਅਸਲ ਵਿਗਾੜੀ ਹੋਣੀ ਹੈ।
ਉਹਨੇ ਵਿਗਾੜੀ ਹੈ, ਜਿੱਦੇ ਉਹਨੂੰ ਨਾ ਘਰੋਂ ਕੱਢੀ ਤਾਂ ਤੂੰ ਚਾਹੀਦੀ।
ਕਿਉਂ ਕਾਹਤੋਂ ਕਢਾ?
ਹਾਂ,
ਤੇਰੇ ਵਰਗੀਆਂ ਕਢਾ ਲੈਂਦੀਆਂ ਹੁੰਦੀਆਂ ਘਰੋਂ।
ਬੁਲਾ ਬੋਲਦੀ ਦੇਖ ਲੈ, ਜ਼ਬਰ
ਹਾਂ,
ਹਾਂ, ਆਈ
ਜ਼ਬਰ ਸੱਸ ਲੱਗਦੀ ਆ ਅਸਲ।
ਮੈਂ ਤਾਂ ਹੀ ਬੋਲੂੰਗੀ, ਆਹੀ ਬੋਲੂੰਗੀ।
ਉਹ ਤਾਂ ਤੂੜੀ
ਜਦੋਂ ਲੱਗਦੀ ਸੀ ਲੱਗਦੀ ਸੀ, ਬਥੇਰੀ ਇੱਜ਼ਤ ਕਰਦੀ ਸੀ। ਜਦੋਂ ਮੇਰੀ ਗੁੱਤਨੀ ਨੂੰ ਹੱਥ ਪਾਉਂਦੀ ਐ, ਮੇਰੇ ਕੀ ਨੇੜੇ ਲੱਗਦੀ ਐ?
ਫਿਰ ਜੇ ਤੂੰ ਕੰਮ ਤੇ ਨਹੀਂ ਹੱਥ ਪਵਾਉਣ ਵਾਲੇ ਕਰਦੀ ਹੈਂ?
ਕਿਉਂ, ਕੀ ਗੱਲ ਐ? ਮੈਂ ਕੀ ਆਪ ਜਾਂਦੀ ਹਾਂ ਦੁਕਾਨ ਤੇ, ਮੈਨੂੰ ਲਿਆ ਕੇ ਦਿੰਦੀ ਐ ਛੋਟੀ।
ਹੋਰ ਕੌਣ? ਪਹਿਲਾਂ ਫਿਰ ਉਸੇ ਨਾਲ ਹੀ ਕਰਦੇ ਗੱਲ ਮਾਂ।
ਉਹਦੇ ਨਾਲ ਉਹਦੇ ਪੱਟੇ ਹੋਏ ਆ ਗੁੱਤ।
ਹਾਂ,
ਹਾਂ, ਫਿਰ ਉਹਨਾਂ ਨਾਲ ਕਰੋ ਗੱਲ, ਮੈਂ ਨਹੀਂ ਜਾਂਦੀ ਹਾਂ, ਮੈਂ ਤੁਹਾਨੂੰ ਮੇਰਾ ਪੰਦਰਾਂ।
ਤੂੰ ਤਾਂ ਫਿਰ ਜਾਣਾ ਤਾਂ ਜਾ, ਅਸੀਂ ਰੋਕਦੇ ਨਹੀਂ।
ਹਾਂ, ਆਹੋ
ਐ ਤੂੰ ਜਾਏਂਗੀ ਤਾਂ ਫਿਰ ਜਾਏਂਗੀ।
ਆਹੋ, ਫਿਰ ਸੋਨੂੰ ਨੀ ਚੱਲੋ ਘਰ ਛੱਡਦੀ ਹੈਗੀ। ਅੱਧਾ ਮੇਰਾ ਵਿਆਹ ਕੇ ਆਈ ਹਾਂ ਕੋਈ, ਮੈਂ ਨਹੀਂ ਆਈ ਤੁਹਾਡੇ ਵਾਸਤੇ ਨਹੀਂ। ਫਿਰ ਮੈਂ ਜਾਂਦੀ ਵੀ ਨਹੀਂ, ਆ ਬੈਠੀ ਆ ਮੈਂ ਵੀ, ਇੱਥੇ ਪਤਾ ਲੱਗੂ ਵੀ ਹਾਂ ਕੀ ਕਰਦੇ ਕੀ ਨਾ। ਨਾਲੇ ਉਹ ਦੂਜੀ ਚੰਬੜੀ ਫਿਰਦੀ ਆ ਜਿਹੜੀ ਨਾਸਾਂ ਜਿਹੀਆਂ ਕੱਢਦੀ ਆ ਮੇਰੇ ਕੰਨੀ। ਉਹ ਆਉਂਦੀ ਮੰਮੀ। ਕੀ ਹੋ ਗਿਆ? ਕੀ ਹੋ ਗਿਆ ਕਿ ਮੈਨੂੰ ਘਰੋਂ ਕੱਢੀ ਜਾਂਦੇ ਨਾ ਇਸ ਸਿਕੰਦਰ ਨਾਲ ਵੱਡੀ ਮੰਮੀ। ਕਿਉਂ ਕਹਿੰਦੀ ਵਗ ਜਾ, ਸ਼੍ਰੀ ਜਾਣ ਰਹਿਣ ਦਿੰਦੇ ਵੇ।
ਐਂ ਕਿਵੇਂ ਕਰਦੇ? ਨਾ ਆਪਣਾ ਘਰ ਚ ਹੈ ਨਹੀਂ ਕੁਛ
ਮੈਨੂੰ ਨੀ ਪਤਾ ਤੇਰੇ ਘਰ ਚ ਹੈ ਕਿ ਨਾ ਕੁਛ।
ਤੇ ਸਾਰਾ ਕੁਛ ਹੀ ਅੱਧਾ ਆਪਣਾ।
ਉਹ ਤਾਂ ਕਹਿੰਦੀ ਵਗ ਜਾ। ਆਹ ਦੇਖ ਲੈ ਮੇਰੀ ਕਿੱਟ ਸਿੱਟੀ ਉਹਨਾਂ ਨੇ।
ਉਹ ਤਾਂ ਆਦਮੀ ਹੈ ਵੀ ਉਹ ਤਾਂ ਬਾਹਰ ਫਿਰਦਾ ਫਿਰਦਾ ਮੁੰਡਾ ਤਾਂ ਇਹਨੂੰ ਵੀ ਘਰੋਂ ਕੱਢ ਦੇ। ਕਿਉਂ ਜਾਂਦੀ ਹੈ ਘਰੋਂ ਤੂੰ? ਕਾਹਦੇ ਪਿੱਛੇ ਜਾਂਦੀ ਹੈ?
ਮੈਨੂੰ ਨੀ ਪਤਾ, ਜਾਂ ਤਾਂ ਉਹਨਾਂ ਨਾਲ ਇੱਕ ਪਾਸਾ ਕਰ ਲਾ, ਜਾਂ ਮੈਂ ਜਾਂਦੀ ਹਾਂ, ਫਿਰ ਤੁਹਾਨੂੰ ਸਾਰਿਆਂ ਨੂੰ ਲੜਾਉਂਗੀ ਮੈਂ ਤਾਂ।
ਕਿਤੇ ਨਹੀਂ ਜਾਣਾ, ਲੋੜ ਨਹੀਂ ਜਾਣ ਦੀ। ਇਹਨਾਂ ਨੂੰ ਤਾਂ ਮੈਂ ਕਰਦੀ ਹਾਂ ਗੱਲ।
ਮੈਨੂੰ ਨੀ ਪਤਾ। ਆਹ ਦੇਖ ਕਿਵੇਂ ਮੇਰੇ ਬੈਗ ਨਹੀਂ ਉਹਨਾਂ ਨੇ ਸਾਰਿਆਂ ਨੇ ਰਲ ਕੇ।
ਅੱਛਾ, ਤੇ ਮੈਂ ਤਾਂ ਡਲੀ ਸੀਗੀ, ਮੈਂ ਕਿਹਾ ਉੱਥੇ ਬੈਤਲਾ ਤੇਰੇ ਨਾਲ ਕਲੇਸ਼ ਪਾਈ ਬੈਠੀਆਂ ਸੀਗੀਆਂ। ਮੈਂ ਕਿਹਾ ਚੱਲ ਜੇ ਬਾਹਲਾ ਮੈਂ ਵੀ ਰਹੀ ਵੀ ਦੋਵੇਂ ਆਪਣੇ ਨਾਲ ਲੜੀ ਜਾਣਗੀਆਂ। ਮੈਂ ਬਾਗੀ ਸੀ ਗੁਆਂਢੀਆਂ ਦੇ।
ਮੈਨੂੰ ਨੀ ਪਤਾ ਮਾਂ, ਜਾਂ ਤਾਂ ਮੇਰੇ ਉਹਦੇ ਨਾਲ ਪਾਸਾ ਕਰ ਲਾ, ਜਾਂ ਫਿਰ ਮੈਂ ਚੱਲੀ।
ਕੋਈ ਨੀ, ਆਪਾਂ ਆ ਜਾਂਦੇ ਰਾਜ ਨੂੰ, ਆਪਾਂ ਉਹਦੇ ਆਏ ਤੋਂ ਪਾਸਾ ਕਰਾਂਗੇ, ਉਦੋਂ ਪਹਿਲਾਂ ਨਹੀਂ ਆਪਣਾ ਹੁੰਦਾ। ਮੈਂ ਕਿਹਾ ਚੱਲ ਨਹੀਂ।
ਉਹਦਾ ਸੌ ਕੁਝ ਬੋਲਦਾ ਨਾ ਇਹ ਸਿਕੰਦਰ ਮੈਨੂੰ ਵਾਧੂ ਕੁਝ ਬੋਲੇਗਾ।
ਕਿਉਂ ਸ਼ਕਲ
ਕਹਿੰਦਾ ਵੀ ਕੀ ਹੁਣ ਨਾ ਹੁੰਦਾ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਹੁੰਦਾ ਖਾਣ ਨੂੰ, ਤੂੰ ਨਿਆਣੀ ਆਇਆ ਕਾ।
ਅਸੀਂ ਤਾਂ ਇਹ ਖਾਵਾਂਗੇ ਆਖ ਬਈ ਢਿੱਡਾਂ ਨੂੰ ਨੀ ਗੰਢਾਂ ਦਿੱਤੀਆਂ ਜਾਂਦੀਆਂ। ਤੁਸੀਂ ਦੇ ਲਓ, ਤੁਸੀਂ ਬਾਹਲਾ ਧਨ ਜੋੜ ਲਿਓ, ਅਸੀਂ ਨਾ ਜੋੜਾਂਗੇ। ਮੈਂ ਕਰਦੀ ਹਾਂ ਸਿਕੰਦਰ ਨਾਲ ਗੱਲ। ਚੁੱਪ ਕਰ ਜਾ, ਜਾ ਗਾਂਹ ਆ ਜਾ। ਰੋਕਣਾ ਤਾਂ ਕੀ ਸੀਗਾ ਤੇ ਸੁਣਾ ਨੂੰ ਕਹਿੰਦਾ ਘਰੋਂ ਨਿਕਲ ਜਾ। ਲੈ ਮਾਂ ਨੇ ਤਾਂ ਕਹਿਣਾ ਹੀ ਕਹਿਣਾ ਸੀ, ਪੁੱਤ ਵੀ ਨਾਲ ਲੱਗ ਗਿਆ।
ਪੁੱਛ ਇਹਨੂੰ ਮੈਨੂੰ ਘਰੋਂ ਕਿਉਂ
ਕੀ ਹੋ ਗਿਆ? ਕੀ ਹੋ ਰਿਹਾ ਸਿਕੰਦਰਾ?
ਮੈਂ ਕਿਹਾ ਮੈਨੂੰ ਪਤਾ ਨਾ,
ਇਹ ਮੈਨੂੰ ਕੀ ਪਤਾ, ਮੈਂ ਤਾਂ ਇਹ ਪਹਿਲਾਂ ਬੋਲੀ ਜਾਂਦਾ ਸੀ, ਮੈਂ ਤਾਂ ਘਰੋਂ ਬਾਹਰ ਗਈ ਗੁਆਂਢ
ਉਹ ਤਾਂ ਕਹਿੰਦੀ ਤੂੰ ਲਿਆ ਕੇ ਦਿੰਦੀ ਹੈ ਸਾਰਾ ਕੁਝ ਦੁਕਾਨ ਤੋਂ।
ਤੇ ਦੁਕਾਨ ਤੇ ਤਾਂ ਪੁੱਤ ਲਿਆ ਕੇ ਦੇਣਾ ਹੀ ਹੈ ਹੁਣ ਖਾਣ ਚੀਜ਼ ਨੂੰ, ਤੈਨੂੰ ਪਤਾ ਲਿਆ ਕੇ ਨਹੀਂ ਦਿੰਦਾ
ਕਿਉਂ ਜਵਾਕ ਵੀ ਹੈ, ਜਵਾਕ ਨਹੀਂ
ਕਿਆ ਜਵਾਕਾਂ ਦੇ ਜ਼ਿਆਦਾ ਢਿੱਡ ਲੱਗਿਆ ਹੋਊਗਾ, ਚੌਂਬਲ ਨਾ ਜਾਵੇ।
ਜਵਾਕ ਜ਼ਿਆਦੇ।
ਤੁਸੀਂ ਖਾਂਦੇ ਨੀ?
ਬਾਰਾਂ ਬਾਰਾਂ ਸੌ ਦਾ ਲੈ ਜਾਂਦਾ ਦੁਕਾਨ ਤੋਂ।
ਕੋਈ ਨੀ ਭਾਈ, ਬਾਰਾਂ ਸੌ ਦਾ ਗਿਆ ਫੇਰ ਕੀ ਹੈ?
ਤੇਰੀ ਤੇਰੀ ਕੀ ਜਿਹੜੀ ਖਾਦੇ ਆ।
ਖਾਦੇ ਤਾਂ ਸਾਰਾ ਨਹੀਂ ਰਲ ਕੇ ਹੀ
ਹਾਂ,
ਮੈਂ ਤਾਂ ਕਹਿਣਾ ਲੈ ਕੇ ਨਾ
ਹੈ ਜੇ ਹੁਣ ਸਾਡੇ
ਉਹ ਮੁੱਕਰ ਗਈ ਹੁਣ, ਉਹਦੇ ਪੈਸੇ ਕਰਕੇ ਮੁੱਕਰ ਗਈ ਸੁੱਖ ਦਾ।
ਆਓ, ਕਿੰਨੇ ਦਾ ਖਾ ਲੂ।
ਨਾ ਫਿਰ ਹੋਰ ਕਿਹੜਾ ਸਮਾਨ ਨਹੀਂ ਹੁੰਦਾ ਘਰ ਦਾ? ਹੋਰ ਸਮਾਨ ਵੀ ਆ ਜਾਂਦਾ ਜਦੋਂ ਘਰੇ ਨਹੀਂ ਹੁੰਦਾ ਕੋਈ।
ਉਹ ਘਰ ਦਾ ਰਾਸ਼ਨ ਪਾਣੀ ਹੁੰਦਾ ਆੜਤੀ ਦਾ, ਤੈਨੂੰ ਪਤਾ ਕਦੇ ਆੜਤੀਆਂ ਦੇ ਗਏ?
ਹਾਂ, ਸੁੱਕੀਆਂ ਦਾਲਾਂ ਦੂਲਾਂ ਨਹੀਂ ਲਿਆਉਂਦੇ?
ਬਾਅਦ ਚੋਂ ਗਲ ਪੈ ਜਾਂਦਾ ਉਹ।
ਸੁੱਕੀਆਂ ਦਾਲਾਂ ਨਹੀਂ।
ਆਰਤੀ ਜੇ ਇਹ ਗਈ ਹੁੰਦੀ ਨਾ, ਸਾਡਾ ਗਾਜ ਨਹੀਂ ਘੋਟਦੇ ਸੀ ਤੁਸੀਂ।
ਹੁਣ ਜਾਊਂਗੀ ਮੈਂ।
ਖਬਰ ਤੁਸੀਂ ਮਾਂ ਪੁੱਤ ਕਿੰਨੀ ਕਛਹਿਰੀ ਖੇਡਦੇ ਹੋਵੋਗੇ ਸਾਡੇ ਨਾਲ।
ਉਧਰੋਂ ਤੇਰੀ ਮਾਂ ਸਾਡੇ ਸਿਰ ਚੜੀ ਬੈਠੀ ਆ।
ਉਹ ਤੇਰੇ ਪਤੰਦਰ ਨੂੰ ਨਾ ਪੱਚੀ ਲੱਖ ਰੁਪਇਆ ਬਾਹਰ ਲਾ ਕੇ ਤੋਰਿਆ।
ਫਿਰ ਅੱਧ ਦਾ ਮਾਲਕ ਆ ਉਹ, ਪੈਸੇ ਆਉਂਦਾ, ਉਹ ਠੇਕਾ ਹਿੱਸਾ ਲੈਂਦਾ ਤੇ ਫੇਰ ਵੀ ਤਾਰਦਾ।
ਅੱਧ ਦਾ ਮਾਲਕਾ ਦਾ ਪੈਸੇ ਕਿਉਂ ਉਹਨੇ ਜੋੜ ਕੇ ਧਰੇ ਸੀਗੇ?
ਹਾਂ,
ਹਾਂ।
ਮੈਂ ਫਿਰ ਉਹ ਕਮਾ ਕੇ ਵੀ ਪੁੱਤ ਸੁਣ ਨਹੀਂ ਜਾਂਦਾ ਸੀ ਹੁਣ ਤੱਕਰ। ਜੇ ਤੁਸੀਂ ਇਹ ਨਹੀਂ ਸਾਡੇ ਤੇ ਪਾਬੰਦੀ ਲਾ ਸਕਦੇ ਹੋ, ਫਿਰ ਅਸੀਂ ਉਹਨੂੰ ਕਹਿ ਦਾਂਗੇ ਭਾਈ ਹੁਣ ਤਨਖਾਹ ਇੱਧਰ ਨਾ ਪਾਈ, ਸਾਡੇ ਅਕਾਊਂਟ ਚ ਅੱਡ ਪਾ।
ਕਿਸੇ ਵਾਸਤੇ ਤਾਂ ਜੋੜਦੇ ਨਹੀਂ।
ਜੋੜ ਫਿਰ ਤੁਸੀਂ ਕੀ ਕਹਿੰਦੇ ਜੇ ਖਾ ਲਿਆ ਅਸੀਂ ਘਰ ਚੋਂ ਖਾਵਾਂਗੇ, ਹੁਣ ਸਾਨੂੰ ਲੋਕ ਦੇਣਗੇ
ਉਹ ਵਾਹ, ਫਿਰ ਬਾਰਾਂ ਬਾਰਾਂ ਸੌ ਦਾ ਥੋੜਾ ਹੁੰਦਾ ਹੈ, ਉਹ ਵੀ ਦੁਕਾਨਾਂ ਤੋਂ।
ਕੋਈ? ਮੈਂ ਫਿਰ ਇੱਕ ਵਾਰ ਘਿਓ ਹੈ ਨਹੀਂ ਸੀ ਰੋਟੀਆਂ ਵਾਲਾ, ਉਹ ਲਿਆਂਦਾ ਦੋ ਕਿਲੋ ਮੈਂ, ਉਹ ਘਿਓ ਨਹੀਂ।
ਦੁਕਾਨਾਂ ਤੇ ਹੀ ਆਉਂਦਾ।
ਬਸ ਬਸ।
ਕੋਈ ਨੀ, ਬਾਹਲਾ ਨਹੀਂ ਉਹ ਕਰੀਦਾ ਹੁੰਦਾਗਾ। ਪਹਿਲਾਂ ਤੂੰ ਆਪਦੀ ਮਾਂ ਨੂੰ ਕਹਿੰਦਾ, ਫਿਰ ਜੇ ਮੈਂ ਉੱਧਰ ਬਾਗੀ ਗੁਆਂਢੀਆਂ ਦੇ ਤੂੰ ਲੜ ਕੇ ਇਹਨੂੰ ਤਾਂ ਘਰੋਂ ਵਗ ਜਾ।
ਥੱਪੜ ਮਾਰਿਆ ਮਾਂ ਨੇ, ਥੱਪੜ ਮਾਰਿਆ ਤੇਰੇ।
ਤੂੰ ਥੱਪੜ ਨਹੀਂ ਮਾਰਨਾ ਸੀ ਪੁੱਤ ਨੂੰ ਰੋਕਣਾ ਸੀਗਾ, ਤੂੰ ਘਰੋਂ ਨਹੀਂ ਕੱਢਣੀ ਸੀਗੀ।
ਹਾਂ।
ਅਫਸਰ ਤੇਰੀ ਵੱਡੀ ਭਰਜਾਈ ਆ।
ਮਾਂ ਕਿਉਂ ਕਿਉਂ ਤੇਰੀਆਂ ਅੱਖਾਂ ਤੇ ਪੱਟੀ ਵੱਜੀ ਹੋਈ ਐ?
ਮੈਂ ਪੱਟੀ ਵੱਜਣੀ ਨੇ ਕੀ ਕਰਤਾ?
ਤੈਨੂੰ ਇੰਨਾ ਕੁ ਤਾਂ ਯਕੀਨ ਹੋਣਾ ਚਾਹੀਦਾ ਵੀ ਮੈਂ ਇਹਦੇ ਥੱਪੜ ਮਾਰ ਦੂੰਗਾ।
ਮੈਂ ਮਾਰਨੀ ਜਦੋਂ ਚੱਕ ਲਿਆ ਤੇ ਵੱਜ ਗਿਆ। ਉਹ ਐਵੇਂ ਥੋੜੇ ਹੀ ਰੋਈ ਜਾਂਦੀ ਸੀਗੀ।
ਨਾ ਤੇਰੀ ਮਾਂ ਵੀ ਆਖੂ ਹੁਣ ਤਾਂ, ਤੇਰੀ ਮਾਂ ਵੀ ਆਖੂਗੀ ਵੀ ਮੈਂ ਇਹਦੀ ਗੁੱਤਨੀ ਪੱਟੀ ਨੀ। ਮੇਰੇ ਬੱਕਰੇ ਦੀ ਕੀ ਦਵਾਈ ਹੁੰਦੀ ਹੈ?
ਨਾ ਜੇ ਤਾਂ ਮੈਂ
ਤੂੰ ਫਿਰ ਆਪਦੀਆਂ ਕਰਤੂਤਾਂ ਨਾਲ ਪਟਾਈ ਐ, ਉਹਦੇ 'ਚ ਮੇਰਾ ਕੀ ਕਸੂਰ ਹੈ?
ਕਿਉਂ ਇਹ ਕਿ ਕਰਤੂਤਾਂ ਕੀ ਹੋ ਗਈਆਂ?
ਹੁਣ ਤਾਂ ਮੈਂ ਅੱਖੀਂ ਵੇਖ ਲਿਆ, ਜਦੋਂ ਮੈਂ ਆ ਕੇ ਅੰਦਰ ਵੜੀ ਤੇ ਕੋਈ ਹੱਕ ਹੋ ਕੇ ਰੋਈ ਜਾਵੇ, ਤੁਸੀਂ ਮਾਂ ਪੁੱਤ ਅੰਦਰ ਬੈਠੇ ਭਿਸਰ ਭਿਸਰ ਕਰੀ ਜਾਂਦੇ ਸੀਗੇ।
ਇਹ ਤਾਂ ਡਰਾਬਾ ਦਿੰਦੀ ਸੀ, ਕਹਿੰਦੀ ਮੈਂ ਤਾਂ ਜਾਂਦੀ ਆ, ਮੈਂ ਕਿਹਾ ਉਹ ਪਿਆ ਗੇਟ ਭਾਈ ਜਾ।
ਹੋਰ ਦਿੰਦੀ ਸੀ ਡਰਾਵਾ। ਨਹੀਂ, ਕਾਹਦੇ ਪਿੱਛੇ ਘਰੋਂ ਕੱਢਦੇ ਸਾਨੂੰ ਬਾਰਾਂ ਸੌ ਪਿੱਛੇ? ਇਹ ਬੜੀ ਗੱਲ ਆ ਬਾਰਾਂ ਸੌ ਦੀ।
ਗੱਲ ਬਾਰਾਂ ਸੌ ਦੀ ਨਹੀਂ,
ਮੈਂ
ਲਿਆ ਕੇ ਦੇ ਕਾਲੇ ਨੂੰ
ਗੱਲ
ਮੈਂ ਜਾਂਦੀ ਹਾਂ।
ਫੜ ਕੇ ਲਿਆ ਜਾ,
ਕਰਜ਼ੇ ਚੜਾਉਣ ਦੀ ਹੈ। ਅੱਜ ਬਾਰਾਂ ਸੌ ਦਾ ਖਾਧਾ, ਕੱਲ ਨੂੰ ਪਤਾ ਨਹੀਂ ਕੀ ਕੁਛ ਕਰ।
ਫਿਰ ਅਸੀਂ ਖਾਵਾਂਗੇ ਖਾਵਾਂਗੇ।
ਹੋਰ ਕੀ ਕੁਛ ਕਰੋ ਖਾਵਾਂਗੇ ਤਾਂ ਅਸੀਂ ਆਏ ਭਾਈ, ਮੈਂ ਤੁਹਾਡਾ ਲਿਆ ਕੇ ਆੜਤ ਨੂੰ ਤਾਂ ਦੇ ਦੇਣੀ ਹੈ।
ਜਾ ਤੂੰ ਲਿਆ ਕੇ ਦੇ।
ਵੱਧ ਘੱਟ ਬੋਲਣ ਦੀ ਲੋੜ ਨਹੀਂ, ਲੋਕਾਂ ਨੂੰ ਤਮਾਸ਼ਾ ਦਿਖਾ ਛੱਡਿਆ।
ਆੜ੍ਹਤੀ ਤੋਂ ਕੀ ਲੈ ਕੇ
ਨਾ ਮੈਂ ਤਾਂ ਲਿਆ ਕੇ ਦੇਊਂਗੀ, ਲਿਆਉਣੀ ਹੀ ਦੇਣੀ ਨਹੀਂ ਜਿਹੜਾ।
ਆਦਮੀ ਨਹੀਂ ਜਾਊਗੀ, ਮੇਰੀ ਸੱਸ ਹੈ, ਜਾਊਗੀ। ਜਿਵੇਂ ਤੇਰੇ ਮਤਲਬ ਤੇਰੀ ਮਾਂ ਨੂੰ ਭੇਜੋ, ਮੈਂ ਮੈਂ ਭੇਜੂ ਮੇਰੀ।
ਜਾਊਗੀ ਤਾਂ ਫਿਰ ਜਿਵੇਂ ਜਾਊਗੀ ਤਾਂ ਫਿਰ ਜਿਵੇਂ ਕਰਜ਼ਾ ਚੱਕਿਆ ਮੈਂ ਉਵੇਂ ਮੋੜ ਕੇ ਆਵੇ।
ਕਿਹੜਾ ਕਰਜ਼ਾ?
ਅੱਜ ਤੇਰੇ ਖਸਮ ਨੂੰ ਤੇਰੇ ਨੂੰ ਬਾਹਰ ਭੇਜਿਆ ਜਿਹੜੇ
ਕਿਹੜੇ ਕਰਜ਼ੇ ਦੀ ਗੱਲ ਕਰਦਾ? ਕਿਉਂ ਪੈਸੇ ਤੂੰ ਫੜਦਾ ਮਹੀਨੇ ਦੀ ਮਹੀਨੇ, ਉਹ ਤਾਂ ਫੋਨ ਬੱਕਾ ਦਿੰਦਾ।
ਨਾ ਮਹੀਨੇ ਦੇ ਮਹੀਨੇ ਮੈਨੂੰ ਪੰਦਰਾਂ ਲੱਖ ਪਾ ਦਿੰਦੇ, ਉਹ ਵੀਹ ਤੀਹ ਹਜ਼ਾਰ ਰੁਪਈਆ ਪਾਉਂਦਾ।
ਤੀਹ ਹਜ਼ਾਰ ਲਾ ਲਾ ਮਹੀਨੇ ਦਾ, ਜਿੰਨੇ ਕੋ ਨਾ ਆਪਦਾ ਖਰਚਾ ਵੀ ਰੱਖਣਾ, ਉਹ ਤੈਨੂੰ ਕਿੱਧਰੋਂ ਪਾ ਦੇ ਪੰਜਾਹ ਹਜ਼ਾਰ ਰੁਪਇਆ?
ਗੱਲ ਮੈਂ ਆੜ੍ਹਤੀਆਂ ਦੀ ਗੱਲ ਕਰੀਏ ਵੀ ਆੜ੍ਹਤੀਆਂ ਦਾ ਕਰਜ਼ਾ ਖੜਾ ਸਿਰ ਕਰਿਆ ਉਹਦਾ ਹੋ ਜਾ ਕੇ।
ਮੇਰੀ ਗੱਲ ਸੁਣ, ਝੋਟੇ ਦੇ ਕਿ- ਸਿਰ ਵੜ ਕੇ ਪੰਜ ਕਿੱਲੇ ਨੇ, ਉਹਦਾ ਠੇਕਾ ਦੇ ਕੇ ਕਿੰਨਾ ਹਾਂ ਹਾਈ, ਮੇਰੇ ਮਾਂ ਪਿਓ ਨੇ ਉਹੀ ਪੰਜ ਕਿੱਲੇ ਦੇਖੇ ਨੇ।
ਹਾਂ, ਉਹਨਾਂ ਦੀ ਅੱਖ ਹੈ ਤੇਰੀ ਪੰਜ ਕਿੱਲਿਆਂ ਦੀ, ਠੇਕਾ ਢਾਈ ਲੱਖ ਠੇਕਾ ਬਣਦਾ। ਆਹ ਅੱਖਾਂ ਦੇ ਪੱਟੀਆਂ ਮੇਰੀ ਮਾਂ ਨੇ ਬੰਨ੍ਹ ਲਈ, ਤੂੰ ਬਕਾਏ ਬਿਨਾਂ ਛੱਡਦੀ ਨੀ।
ਅੱਛਾ, ਆ ਤੇਰੀ ਤੀਵੀਂ ਦੇ ਤੇਰੀ ਤੀਵੀਂ ਦੇ ਢਿੱਡ ਨਹੀਂ ਲੱਗਿਆ ਕਿ ਜੀਭ ਨਹੀਂ ਲੱਗੀ? ਉਹ ਖਾਂਦੀ ਨਹੀਂ? ਮੂੰਹ ਤਾਂ ਕਰੂਗਾ।
ਹਲੇ ਵੀ ਹਲੇ ਵੀ ਖਾਂਦੀ ਹੈ, ਮੂੰਹ ਤੇ ਨਾਲ ਕੀ ਮਾਰੇਗੀ? ਹਲੇ ਵੀ ਖਾਂਦੀ ਹੈ, ਕਰਿਆ ਕੁਛ
ਕਿਉਂ ਕੀ ਕਰ ਤੂੰ ਕਰਨਾ ਕਿਵੇਂ ਕਰਨਾ ਕੀ ਗੱਲ ਕਿਆ ਮਾਰੂਗੀ?
ਕਰ ਬਕਾਲਾ ਮੈਂ ਸਰੀ ਸਿਰ ਕੱਢੀ ਜਾਂਦੀ ਆ ਫਿਰ ਮੁੜ ਕੇ।
ਹਾਂ, ਸਿਰ ਸਿਰ ਚੜੀ ਜਾਂਦੀ ਹੈ।
ਨਹੀਂ ਜਾਂ ਕੋਟੋਂ ਦੇ ਲੋਕ ਜਿਹੜਾ ਰੱਖੇ ਹੋਏ ਵਾ।
ਕਿਉਂ ਮੈਂ ਜਿਹੜਾ ਨਹੀਂ ਮਾਂ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ, ਮੇਰਾ ਰੌਲਾ ਕਰਨ ਦੀ ਲੋੜ ਨਹੀਂ। ਤਾਂ ਮਾਰੂਗਾ।
ਹਾਂ ਜਾ ਮੇਰੀ ਆਵਾਜ਼ ਕਿਵੇਂ ਮਾਰੇ
ਉਹ ਨਹੀਂ।
ਕੀ ਹੋ ਗਿਆ?
ਆ ਮਾਰ ਕੀ ਲੈਂਦਾ।
ਵਾਹ
ਕੀ ਹੋ ਗਿਆ? ਕਿਉਂ ਜਲੂਸ ਕੱਢਿਆ? ਖੜੀ ਹੋ।
ਚੁੱਪ ਕਰ, ਉਹਨੂੰ ਫੜਿਆ ਜਿੱਥੇ ਲੱਗ ਕੇ ਤੇ ਉਹ ਕਰਦੀ ਆ। ਉਹ ਕਹਿੰਦਾ ਮੈਂ ਤਾਂ ਬੋਲ ਨਹੀਂ, ਮੈਂ ਪੜਦੀ ਆ, ਉਹਨੇ ਨੀ ਇਹ ਲੋਟ ਆਉਂਦਾ। ਕਿੱਥੋਂ ਲਾਊਗੀ ਤਾਂ ਇਹਨਾਂ ਨੇ, ਉਹ ਹੈਗੀ ਬੋਤਲ, ਉਹ ਹੈਗੀ ਉਹਦੀ ਮਾਂ। ਚੁੱਪ ਕਰ ਪੁੱਤ, ਚੁੱਪ ਕਰ ਜਾ, ਚੁੱਪ ਕਰ, ਆਪਾਂ ਸੌਂ ਕਰਦੇ ਦਿਖਾਉਣੀ ਕੋਈ।
ਮੈਂ ਵੀ ਇਹਨਾਂ ਦੀ ਜੇਲ੍ਹ ਚ ਪਾਉ।
ਲੈ ਦੇਖ ਲਾ, ਆਈ ਨਹੀਂ ਹੈਗਾ ਮਾਂ ਦੀ ਧੀ ਨੂੰ ਵੀ ਗੋਹਾ ਪੱਥਣ ਵਾਲਾ ਪਿਆ ਵੀ ਨਾਲ ਪਥਾ ਦਾ। ਹਾਂ ਭਾਈ, ਉਹਨੂੰ ਕਿਹੜਾ ਫਿਕਰ ਹੈਗਾ, ਉਹਨੂੰ ਤਾਂ ਚੁੱਪ ਕਰਕੇ ਐ ਹੁੰਦਾ ਗਿੱਜਰ ਦੀ ਸੁੱਚ ਛੱਡ ਲੈਂਦੀ ਆ, ਮੌਜਾਂ ਨਾਲ ਨਹਾ ਲੈਂਦੀ ਆ। ਐ ਨਹੀਂ ਹੈਗਾ ਵੀ ਠੰਡ ਆਉਂਦੀ ਆ, ਚੱਲ ਚਾਰ ਪਾਥੀਆਂ ਕੰਮ ਤਾਂ ਆਉਣੀ ਆ। ਆਹ ਪਤਾ ਨੀ ਕੀ ਰੌਲਾ ਜਿਹਾ ਪਈ ਜਾਂਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੌਣ ਬੋਲੀ ਜਾਂਦਾ। ਹਾਂ, ਚੱਲ ਇੱਥੇ ਤਾਂ ਕੋਈ ਨਾ ਕੋਈ ਬੋਲਦਾ ਹੀ ਰਹਿੰਦਾ। ਮੈਨੂੰ ਤਾਂ ਸਾਰੇ ਕੰਮ ਧੰਦੇ ਕਰਨੇ ਪੈਂਦੇ ਆ, ਨਾਲੇ ਮੈਂ ਕੰਮ ਧੰਦੇ ਕਰਦੀ ਆ ਤੇ ਨਾਲੇ ਮੈਂ ਮਾੜੀ ਵੱਜਦੀ ਆ। ਹਾਂ, ਸੋਚਦੀ ਮੰਮੀ ਨੂੰ ਵੀ ਨਾ ਮਾੜਾ ਮੋਟਾ ਸੋਚਣਾ ਤਾਂ ਚਾਹੀਦਾ ਹੀ ਆ ਵੀ ਹੈ ਵੀ ਨਾਲੇ ਉਹ ਕੰਮ ਨਹੀਂ ਕਰਦੀ, ਨਾਲੇ ਸਾਰਾ ਦਿਨ ਖਾਈ ਜਾਂਦੀ ਆ ਤੇ ਨਾਲੇ ਮੈਨੂੰ ਨਿੰਦੀ ਜਾਂਦੀ ਆ, ਨਾਲੇ ਮੈਂ ਕਦੇ ਨੀ ਮਾੜਾ ਚੰਗਾ ਬੋਲਿਆ ਹੈਗਾ। ਉਹ ਤਾਂ ਸਾਡੇ ਰੌਲਾ ਪੈਂਦਾ ਲੱਗਦਾ ਮੈਨੂੰ, ਦੇਖਾ ਤਾਂ ਸਹੀ ਕੀ ਹੋ ਗਿਆ, ਕਿਤੇ ਐ ਨੀ ਪਤਾ ਨੀ ਪੁੱਤੀ ਦਾ ਕੋਈ ਹੋਰ ਕਲੇਸ਼ ਵੱਢ ਕੇ ਬਹਿ ਗਈ ਹੋਵੇ, ਇਹ ਵੀ ਨਹੀਂ ਸੀ ਘਰੇ ਹੈਗੇ। ਚੱਲ ਦੇਖਦੀ ਆ, ਦੇਖਾਂ। ਲੈ ਨੀ ਮੈਂ ਮਰ ਜਾ, ਕੀ ਕੁਛ ਕਰੀ ਜਾਂਦੇ ਆ ਦੇ। ਮੰਮੀ, ਮੰਮੀ ਏ,
ਕੀ ਹੋ ਗਿਆ?
ਆਹ ਕੀ ਹੋ ਗਿਆ ਦੀਦੀ ਉਹਨਾਂ ਨੂੰ? ਇਹ ਕਦੋਂ ਰੌਲਾ ਪਾਉਂਦੀਆਂ ਜਾਂਦੀਆਂ ਗਲੀ 'ਚ?
ਇਹਦਾ ਰੌਲਾ ਪਾਉਣ ਜੋਗੀਆਂ ਹੀ ਰਹਿ ਗਈਆਂ। ਸਿਕੰਦਰ ਨੇ ਕਹਿਤਾ ਵੀ ਇੰਨੇ ਪੈਸੇ ਤੁਸੀਂ ਚੜਾਤੇ ਉਹਨਾਂ ਦੇ ਸਿਰ। ਸਿਕੰਦਰ ਨੇ ਜਿੱਦੀ ਜਿੱਦੀ ਸਿਕੰਦਰ ਤੇ ਮਾਰਦੀ ਸੀ, ਮੈਂ ਬਾਂਹ ਫੜ ਲਈ, ਫਿਰ ਮੇਰੇ ਲੱਪੜ ਮਾਰਨ ਆਈ ਤੇ ਫਿਰ ਸਿਕੰਦਰ ਨੇ ਦੋ ਉਹਦੇ ਧਰਤੇ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਤੁਸੀਂ ਕਦੋਂ ਲੜਾਈ ਪਾ ਕੇ ਬਹਿ ਜਾਂਦੇ ਹੋ। ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਗੱਲ ਤੇ ਮਿੱਟੀ ਪਾ ਦਿਓ, ਤੁਸੀਂ ਕਿਉਂ ਉਹੀ ਗੱਲਾਂ ਨੂੰ ਘੜੀਸੀ ਜਾਂਦੇ ਹੋ ਬਾਰਾਂ ਬਾਰਾਂ ਸੌ ਰੁਪਏ ਪਿੱਛੇ?
ਨਹੀਂ ਤੈਨੂੰ ਤਾਂ ਜੀ ਤੈਨੂੰ ਤਾਂ ਤਾਂ ਪਤਾ ਲੱਗੇ ਜੇ ਤੂੰ ਜੱਗ ਤੇ ਰਹਿੰਦੀ ਹੋਵੇਂ, ਤੂੰ ਤਾਂ ਧੰਦੇ ਕਰਨ ਜੋਗੀ ਹੀ ਰਹਿ ਗਈ। ਤੂੰ ਇਹਦਾ ਦੇਖ ਲਿਆ ਕਰ ਵੀ ਸਾਡੇ ਘਰੇ ਕੀ ਹੋਈ ਜਾਂਦਾ।
ਫਿਰ ਪਰ ਮੰਮੀ ਕੰਮ ਕੌਣ ਕਰੂਗਾ ਹੁਣ? ਉਹਦੇ ਮੂੰਹ ਤੇ ਨੀ ਮੈਂ ਦੇਖੀ ਜਾਇਆ ਕਰਾਂ। ਉਹ ਦੇਖ ਲੈ, ਅੱਜ ਹੀ ਮੈਂ ਨਹੀਂ ਸੀ ਕੋਠੇ ਤੇ ਗਈ, ਹੁਣ ਗਈ ਸੀ, ਉਹ ਪਿਆ ਦਾ ਢੇਰ ਗੋਹੇ ਦਾ ਪੱਥਣ ਵਾਲਾ, ਉਹ ਕੌਣ ਪੱਥੂਗਾ? ਉਹਨੂੰ ਤਾਂ ਪਤਾ ਮਹਾਰਾਣੀ ਨੂੰ ਗੀਜ਼ਰ ਛੱਡ ਲੈਂਦੀ ਆ, ਸੁੱਚ ਛੱਡ ਕੇ ਆਰਾਮ ਨਾਲ ਨਹਾ ਲੈਂਦੀ ਆ, ਉਹਨੂੰ ਕਿਹੜਾ ਫਿਕਰ ਆ ਮੂਹਰੇ ਸਿਆਲ ਆਉਂਦਾ।
ਉਹ ਉਹ ਸਰਦਾ ਹੈ, ਉਹਨੂੰ ਤਾਂ ਸੌਖਾ ਸਿਰਨਾ ਸਰਦਾ। ਹੁਣ ਜਦੋਂ ਸਿਕੰਦਰ ਨੇ ਦੋ ਮਾਰੀਆਂ, ਮੇਰੇ ਮਾਰਦੀ ਸੀ ਲੱਪੜ, ਤੇ ਥਾਣੇ ਜਾਂਦੀ ਆ।
ਆ ਨਾਲ ਵੀਰ ਹੈ।
ਹਾਂ,
ਉਹ ਮਾੜਾ ਮੋਟਾ ਮੰਮੀ ਨੂੰ ਤਾਂ ਸੋਚਣਾ ਚਾਹੀਦਾ ਸੀ ਕਿ ਮੈਂ ਜਲੂਸ ਕੱਢਦੀ ਜਾਂਦੀ ਆ।
ਮੰਮੀ ਵੀ ਸੋਚਣ ਵਾਲੀ ਹੁੰਦੀ ਤਾਂ ਇੱਥੋਂ ਤੱਕ ਜਾਂਦੇ ਨਹੀਂ ਸੀ।
ਹਾਂ ਚੱਲ ਕੋਈ ਨਾ, ਸਿਕੰਦਰ ਨਾਲ ਤਾਂ ਮੈਂ ਗੱਲ ਕਰਦੀ ਆ। ਮੇਰੀ ਗੱਲ ਸੁਣੋ, ਮੈਂ ਭੈੜਾ ਲੱਗਦਾ, ਲੋਕ ਆਪਾਂ ਨੂੰ ਕਹਿਣਗੇ ਤੂੰ ਜਾ ਪਿੱਛੇ ਜਾ ਕੇ ਉਹਨਾਂ ਨੂੰ ਮੋੜ ਕੇ ਲਿਆ। ਕੋਈ ਨਾ, ਇਹਨਾਂ ਨਾਲ ਮੈਂ ਕਰਦੀ ਆ ਗੱਲ।
ਮੁੜਿਆ ਨਹੀਂ।